ਵਿਊ ਤਾਂ ਤਕੜਾ ਬਣਦਾ ਹਨਾ।
ਬਣੀ ਜਾਣਾ ਇਹ ਤਾਂ।
ਇਹ ਆ ਗਏ ਢਲਾਣਾਂ ਤੇ ਘਰ, ਜਿਹੜੇ ਕੱਚੇ ਘਰ ਆ ਜਿਹੜੇ ਆਪਣੇ ਜਿੱਦਾਂ ਹੁੰਦੇ ਸੀ। ਤੇ ਘਰ ਆ ਹੋਇਆ, ਉੱਤੋਂ ਦਿਖਦੇ ਨਹੀਂ ਉਵੇਂ। ਕੱਟ ਦਾਂਗੇ ਬਸ।
ਜਾਂ ਬੰਦ ਕਰ ਦੇ। साथ में ना वो सैलेड काट देना।
ਸੈਲਡ?
हाँ, ਕੱਲਾ ਗੰਢਾ ਤੇ ਟਮਾਟੋ, ਠੀਕ ਹੈ।
ਸਾਰਿਆਂ ਨੂੰ ਪਿਆਰੀ ਪਿਆਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਸੀ ਆਪਣੇ ਸ੍ਰੀਨਗਰ ਤੇ ਵਿਊ ਦੇਖ ਸਕਦੇ ਆ ਸਵੇਰ ਦਾ। ਤੇ ਕਰਦੇ ਹਾਂ ਵੀਡੀਓ ਸਟਾਰਟ ਫਿਰ। ਰੂਮ ਦੇਖ ਸਕਦੇ ਆ, ਐਂਟਰੀ ਹੋ ਗਈ ਸੀ ਰਾਤ ਆਪਣੀ। ਤੇ ਹੰਭੇ ਹੋਏ ਸੀ ਕੱਲ੍ਹ, ਪੈ ਗਏ ਸੀ ਟਾਈਮ ਨਾਲ ਹੀ ਆ ਕੇ। ਤੇ ਬਾਕੀ ਇਧਰ ਚੱਲਦਾ ਸਪੀਕਰ, ਮੰਨਾ ਥੋੜ੍ਹਾ ਜਿਹਾ ਮੰਨਦਾ ਇਹਨੂੰ ਮਿਊਜ਼ਿਕ ਨੂੰ ਵੱਧ, ਤੇ ਅਮਰਤਾ ਵਿਰਕ ਦਾ ਜਾਣੀ ਚੱਲਦਾ ਸੌਂਗ। ਤੇ ਇਧਰ ਬੈੱਡ ਬੁੱਡ ਖਿਲਾਰਿਆ ਪਿਆ ਸਾਰਾ ਹਜੇ। ਤੇ ਅੱਜ ਇਹਨਾਂ ਨੇ ਮੰਜਾ ਲਾ ਕੇ ਨਹੀਂ ਦਿੱਤਾ ਆਪਾਂ ਨੂੰ ਉਹ ਸਪਰਿੰਗਾਂ ਵਾਲਾ। ਨਹੀਂ, ਆ ਗੱਦਾ ਦਾ ਸੈੱਟ ਆ ਪੂਰਾ। ਤੇ ਰੈਡੀ ਆ ਫਿਰ, ਨਿੰਦੀ ਰੈਡੀ ਹੋ ਗਿਆ ਨਹਾ ਨੂਹ ਕੇ। ਤੇ ਇੱਧਰ ਦੇਖ ਸਕਦੇ ਬਾਲਕੋਨੀ, ਬਾਹਰ ਵਾਲਾ ਮਾਹੌਲ ਕਿੱਦਾਂ ਦਾ ਵਾ ਸਾਡਾ ਹੋਟਲ ਦਾ। ਤੇ ਪੂਰਾ ਵਿਊ ਬਣਦਾ ਜਾਣੀ ਸਾਹਮਣੇ। ਤੇ ਬਾਕੀ ਨਿਕਲਦੇ ਆ, ਦੇਖਦੇ ਆ ਹੁਣ ਇੱਧਰ ਕਿੱਧਰ ਨੂੰ, ਹਜੇ ਰੂਟ ਬਣਿਆ ਨਹੀਂ ਸਾਡਾ ਵੀ ਕਿੱਧਰ ਨੂੰ ਨਿਕਲਦੇ ਆ। ਤੇ ਦੱਸ ਦਾਂਗੇ ਆਉਣ ਵਾਲੇ ਟਾਈਮ 'ਚ, ਪਤਾ ਲੱਗ ਜੂ ਸ਼ਾਮ ਤੱਕ ਕੀ ਕੀ ਘੁੰਮਦੇ ਆ ਅੱਜ। ਤੇ ਯਾਨੀ ਉਹ ਮੌਸਮ ਸੈੱਟ ਆ, ਧੁੱਪ ਨਿਕਲੀ ਹੋਈ ਹੈ ਵੈਸੇ। ਕੱਲ੍ਹ ਇਸ ਵੇਲੇ ਨੂੰ ਮੀਂਹ ਪਈ ਜਾਂਦਾ ਸੀਗਾ ਜੰਮੂ ਤੇ, ਪਰ ਅੱਜ ਸ੍ਰੀਨਗਰ ਠੀਕ ਆ, ਜਾਣੀ ਚਹਿਲ ਪਹਿਲ ਹੋ ਗਈ ਆ ਰੋਡਾਂ ਤੇ ਪੂਰੀ। ਤੇ ਨਿੰਦੀ ਤਿਆਰੀ ਵੇਰੀ ਕਰੀ ਜਾਂਦਾ, ਮੁਸ਼ਕ ਜਿਹੇ ਵਾਲਾ ਸਮਾਨ ਲਾਈ ਜਾਂਦਾ ਸਾਰਾ। ਹੈਂ?
3:30 ਵਜੇ।
ਮੈਂ ਤਾਂ ਇਹਨ ਕਰਕੇ ਲਿਆਇਆ, ਤੂੰ ਉਧਰੋਂ ਹੀ।
ਨਹੀਂ ਯਾਰ, ਇੱਥੇ ਸੈੱਟ ਨਹੀਂ ਹੈਗਾ ਕੰਮ, ਇਹਨਾਂ ਦੀ ਪ੍ਰੈਸ।
ਨਹੀਂ, ਉਧਰੋਂ ਤੁਹਾਡੇ ਐਂ ਟੈਚੀ ਮਿਲਦਾ ਨਹੀਂ ਉਹ ਦੂਜਾ?
ਪ੍ਰੈਸ ਵਾਲਾ?
ਆਹੋ, ਆਪਣੇ ਐਡਵਾਂਸ ਹੋਣਾ ਚਾਹੀਦਾ ਤੁਹਾਡਾ ਤਾਂ ਹਿਸਾਬ ਕਿਤਾਬ ਘੁੰਮਣ ਵਾਲਿਆਂ ਦਾ, ਵੀ ਕਿਹਨਾਂ ਪ੍ਰੈਸ ਕਰਕੇ ਪਾ ਦੇ ਵਿੱਚ, ਪ੍ਰੈਸ ਹੀ ਰਵੇ, ਉਦਾਂ ਹੀ ਹੋਏ ਹੋਏ ਕੱਪੜੇ।
ਨਹੀਂ, ਹੁਣ ਹੋਈ ਹੈ ਪ੍ਰੈਸ, ਸਹੀ ਨਹੀਂ ਸੀ ਪਹਿਲਾਂ।
ਇੱਧਰ ਵੀ ਮਾਲਸ਼ ਕਰਨ ਲੱਗਿਆ ਹੋਇਆ, ਘਰੇ ਤਾਂ ਕਰਦਾ ਨਹੀਂ ਇੰਨੀ ਇਹ ਜਿੰਨੀ ਹੁਣ ਲੱਗਿਆ ਹੋਇਆ ਦੇਖ। ਹੈਂ?
ਹਾਂ ਬਾਈ।
ਕਿਵੇਂ ਮੁਲਾਇਮ ਕਰਤੇ ਪੂਰੇ?
ਉਹ ਤੇ ਖੁਸ਼ਕੀ ਹੈ ਨਾ, ਪਾਣੀ ਖੁਸ਼ਕ ਆ। ਇੱਥੇ ਪਾਣੀ ਖੁਸ਼ਕ ਨਹੀਂ ਆ। ਚੱਲੂਗੀ।
ਮੌਸਮ ਤਾਂ ਠੀਕ ਹੈ ਨਾ, ਠੰਡਾ ਨਾ ਤੱਤਾ। ਤੂੰ ਤਾਂ ਝਾਵੇਂ ਵਾਂਗੂ ਫੇਰ ਇਹਨੂੰ ਥੋੜ੍ਹਾ ਸਲੋ ਤਾਂ ਕਰ ਲੈ। ਆਏ ਫੇਰ ਇਹਨੂੰ ਥੋੜ੍ਹਾ ਜਿਹਾ, ਉਹਨੂੰ ਟਾਈਮ ਤਾਂ ਦੇ ਇਹਨੂੰ।
ਮੈਨੂੰ ਐ ਨਾ ਉਹ ਇਕੱਠੀ ਜਿਹੀ।
ਨਹੀਂ, ਇਹ ਨਹੀਂ ਹੁੰਦੀ ਹੁੰਦੀ, ਉਹ ਪਲਾਸਟਿਕ ਜਿਹੀ ਹੁੰਦੀ ਹੁੰਦੀ ਆ, ਉਹ ਤੇ ਹੋਣੀ ਨਹੀਂ ਹੁੰਦੀ ਐ।
ਹੁਣ ਬਣੀ ਹੋਈ।
ਜਦੋਂ ਪ੍ਰੈਸ ਹੋ ਜਾਣੀ, ਤੇਰੀ ਗੱਲ ਨਹੀਂ ਬਣਨੀ।
ਹੈਂ?
ਪਰੌਂਠੇ ਫੜ ਲੈ ਯਾਰ।
ਉਹ ਗੁਰੂ।
ਪਰੌਂਠੇ ਰਹਿਣ ਦੇ, ਪਹਾੜੀ ਏਰੀਆ ਵਾ, ਮੁੜ ਕੇ ਖਰਾਬ ਹੋ ਗਏ ਹੈਵੀ ਖਾ ਕੇ।
ਹਾਂ, ਭਾਰਾ ਵਾ।
ਹਾਂ।
ਪਰੌਂਠਾ ਭਾਰਾ ਹੁੰਦਾ।
ਤਿਆਰੀ ਹੈ ਫਿਰ ਹੁਣ?
ਹਾਂ ਬਣ ਗਈ ਗੱਲ ਆ।
ਚਲੋ ਫਿਰ ਨਿਕਲੋ ਫਿਰ। ਤੇ ਚੱਲ ਫੋਟੋ ਸ਼ੂਟ ਚੱਲਦਾ ਹੁਣ ਇਸ ਟਾਈਮ। ਤੇ ਆ ਜਾ ਨਹੀਂ ਤੇ ਤੇਰੀ ਵੀ ਕਰਦੀ ਹੈ। ਆਇਆ ਆਇਆ ਤੇਰੀ ਹਾਂ ਫੋਟੋ ਸ਼ੂਟ ਆ ਜੂਰੇ ਹੈ।
ਠੰਡਾ ਯਾਰ ਥੋੜੀ ਜਿਹੀ ਯਾਰ, ਠੰਡ ਆ ਥੋੜੀ ਜਿਹੀ।
ਹੈ ਬੜੀ ਜੀ, ਮੌਸਮ ਚੇਂਜ ਹੋ ਗਿਆ ਨਾ,
ਹਾਂ, ਧੁੱਪੇ ਹੀ ਪਾਈ ਫਿਰਦਾ ਤੂੰ ਤਾਂ ਹੈ ਹੁਣ ਹੈ।
ਮੌਸਮ ਹੋ ਗਿਆ ਚੇਂਜ।
ਕਿਵੇਂ ਸੈੱਟ ਆ ਕੰਮ ਇੱਥੇ? ਇਧਰਲੇ ਪਾਸੇ ਖੜਾ ਕੇ ਹਾਂ ਬਣਦੀ ਹੈ, ਵਿਊ ਬਣਦਾ ਮਗਰ ਦੇਖ।
ਚਲੋ ਬਣਦੀ ਸੀ
ਮਾੜਾ ਕੋਈ ਉਹ ਬਣਾ ਵੀ ਡਿਜ਼ਾਈਨ ਦਾ, ਫੋਟੋ ਦਾ ਡਿਜ਼ਾਈਨ ਬਦਲੀ ਕਰ ਹੈ।
ਤੇ ਵਧੀਆ ਵੀ
ਹਾਂ, ਕਿਵੇਂ ਸੈੱਟ ਆ ਕੰਮ?
ਪੂਰਾ। ਤੇ ਆ ਜਾ ਹੁਣ ਤੂੰ ਵੀ
ਆਜੋ ਆਜੋ ਜੀ, ਆਜੋ ਸਾਹਿਬ ਆਜੋ।
ਸ਼ਾਹ ਬਹਾਦਰ।
ਪ੍ਰੋਬਲਮ ਢਿੱਡ ਦੀ ਆ ਸਾਰੀ, ਹੋਰ ਕੋਈ ਨਹੀਂ, ਉੱਤੋਂ ਪਾਉਣ ਦਾ ਹੋਰ ਕੋਈ ਬਾਹਲਾ ਚੱਕਰ ਨਹੀਂ ਧੁੱਪ 'ਚ।
ਢਿੱਡ ਠੀਕ ਨਹੀਂ ਬਾਈ ਯਾਰ, ਇੰਨਾ ਇਹਦਾ ਫਲੈਟ ਆ।
ਨਹੀਂ, ਪੂਰਾ ਪੂਰਾ ਸੈੱਟ ਆ ਯਾਰ।
ਹੁਣ ਨਹੀਂ ਤੂੰ ਫੋਟੋ ਖਿੱਚ ਰਿਹਾ, ਵੀਡੀਓ ਬਣਾ ਰਿਹਾ?
ਵੀਡੀਓ ਬਣਾਉਣਾ ਵੀਰੇ, ਫੋਟੋ ਸ਼ੂਟ ਚੱਲ ਰਿਹਾ ਤੇਰਾ ਵੀ ਇਹ ਤਾਂ ਅੜ ਗਈ।
ਮੈਂ ਕਿਹਾ ਕਿਤੇ ਫੋਟੋ ਖਿੱਚੀ ਜਾਂਦਾ ਪਿੱਛੋਂ ਨਹੀਂ ਬਣੀ।
ਸੁਬਾਹ ਦਾ ਟਾਈਮ ਹੋ ਗਿਆ, ਜਾਣੀ ਆਪਣਾ ਰੂਮ ਚੋਂ ਨਿਕਲ ਆਏ ਤੇ ਲੱਗਿਆ ਬ੍ਰੇਕਫਾਸਟ ਕਰਨ ਤੇ ਆ ਗਏ ਹਾਲ 'ਚ ਇੱਧਰ।
ਨਹੀਂ
ਇਹਦਾ ਕੰਮ ਸਿੱਖ ਗਿਆ ਤੂੰ।
ਇਹ ਤਾਂ ਪੂਰਾ
ਅੰਡੇ ਉਂਡੇ ਤਾਂ ਹੈ ਨਹੀਂ ਯਾਰ।
ਸਾਰੇ ਗੱਲ ਨਾਲ ਇਹਦੇ ਨਾਲ ਹੀ ਖਾਣਾ ਤੂੰ।
ਕੀ ਆ ਫਿਰ ਇਹ ਲਾਉਣ ਨੂੰ ਇਹਨੂੰ ਸੌ ਸੀ?
ਸੌਸ ਸੌਸ ਚਲਣੀ ਆ। ਉਸ ਤੋਂ ਇਹਦੇ ਨਾਲ ਦਿੰਦੇ ਨੀ ਇੱਕ ਆ ਥੋੜਾ ਜਿਹਾ
ਹਾਂ, ਦੂਜਾ
ਬ੍ਰੈਡ ਆ ਗਿਆ ਬਾਹਰੋਂ ਹੀ ਖਾਂਦੇ ਯਾਰ,
ਹੁਣ ਪਾ ਦੇ ਯਾਰ, ਖਾ ਲੂਗਾ।
ਕੀ ਪਤਾ ਕੀ ਖਾਂਦੇ ਯਾਰ।
ਹੂੰ ਮੈਂ ਹੁਣ ਚੱਲਾਂ ਹੁੰਦੇ ਤੇ
ਉਹਨੂੰ ਯਕੀਨ ਨਹੀਂ ਤੇਰੇ ਤੇ ਨਹੀਂ ਹੋਗਾ। ਮਾੜਾ ਮੋਟਾ ਖਾਣਾ ਮੈਂ ਮੁੜ ਕੇ ਤੂੰ ਕਹਿਣਾ ਉੱਥੇ ਚੱਲਦਾ ਉੱਥੇ
ਨਹੀਂ ਉਹ ਕਹਿੰਦਾ ਵੀ ਪੈਸੇ ਦਿੱਤੇ ਆ, ਉਹ ਕਹਿੰਦਾ ਇਹ ਨਹੀਂ ਛੱਡਣਾ, ਉਹ ਕਹਿੰਦਾ ਪੈਸੇ ਦਿੱਤੇ ਹੋਏ ਆ,
ਹੈ। ਆਹੀ ਬਣਾ ਲਾ ਫਿਰ, ਜਵਾਕਾਂ ਨਾਲ ਜਗਾੜ ਜਿਹਾ ਬਣਾ ਲਾ ਦੁੱਧ ਚ ਪਾ ਕੇ।
ਉਹੀ ਬਣਾਉਣਾ ਮੈਂ। ਦੁੱਧ ਵੀ ਹੈ ਨਹੀਂ,
ਹੈ ਨੀ ਗਾ ਫਿਰ ਹੈ ਕੀ ਆ?
ਬਾਹਰ ਹੀ ਖਾਂਦੇ ਚਲੋ।
ਚੱਲ ਫਿਰ ਚਾਹ ਪੀ ਲਈ ਫਿਰ।
ਹੈਵੀ ਹੈਵੀ ਕਰ ਲੈਂਦੇ ਥੋੜਾ ਜਿਹਾ ਬ੍ਰੇਕਫਾਸਟ।
ਓਕੇ,
ਆਪਾਂ ਮੁੰਡੇ ਮੁੰਡੇ ਚ ਖਾਣਾ ਜਾਂਦੇ
ਉਹ ਹੌਟ ਆ ਇੱਕ ਹਨਾ।
ਤੈਨੂੰ ਦੋ ਪਾ ਦਾਂ।
ਪਾ ਦੇ।
ਨਿੰਦੀ ਇੱਕ ਨੂੰ ਮੰਨਦਾ ਪੂਰਾ ਤੇ ਬਾਕੀ ਆਮਲੇਟ ਚੱਲੂਗਾ ਕੰਮ ਕਿ ਨਹੀਂ ਆਮਲੇਟ ਦਾ?
ਆਉਂਦਾ ਆਉਂਦਾ
ਆਂਦਾ
ਨਿੰਦੀ ਕਹਿੰਦਾ ਵੀ ਗਾਂਹ ਤੋਂ ਇਹ ਹੋਟਲ 'ਚ ਨਹੀਂ ਰਹਿਣਾ, ਕਹਿੰਦਾ ਇਹ ਸੈੱਟ ਨਹੀਂ ਕੰਮ ਕਹਿੰਦਾ।
ਰਹਿਣਾ ਨਹੀਂ।
ਹੋਟਲ ਹੀ ਬਣਾਉਣਾ ਅਗਲਾ ਸੀਗਾ
ਕੱਲ੍ਹ ਵਾਲਾ ਸੈੱਟ ਸੀ ਹਨਾ।
ਕੱਲ੍ਹ ਵਾਲੇ ਤਾਂ ਕਹਿੰਦੇ ਹੋਰ ਹੈ, ਕੱਲ੍ਹ ਵਾਲੇ ਤਾਂ ਕਹਿੰਦੇ ਹੋਰ ਹੈ ਪੀਜ਼ਾ ਜੀ।
ਕੋਈ ਅੰਤ ਹੀ ਨਹੀਂ ਯਾਰ। ਬਹੁਤ ਵਧੀਆ
ਚੱਲ ਕੋਈ ਗੱਲ ਨਹੀਂ, ਚੱਲਦਾ ਰਹਿੰਦਾ।
ਚਾਹ ਬਹੁਤ ਸਵਾਦ ਆ ਇੱਥੋਂ ਦੀ ਯਾਰ।
ਟੇਸਟੀ।
साथ में ना वो सैलड काट देना ਉਹਦੇ।
ਸੈਲਡ?
ਹਾਂ, ਕੱਲਾ ਗੰਢਾ ਤੇ ਟੋਮੈਟੋ, ਠੀਕ ਹੈ, ਉਹ ਪਰੌਂਠੇ ਦੇ ਨਾਲ ਕੱਟ ਦੇਣਾ।
ਰੰਗ ਬਣ ਗਿਆ ਇਹਦਾ। ਮੈਂ ਰਸੋਈ 'ਚ ਚਲਿਆ ਗਿਆ ਕਿਤੇ ਉਧਰ, ਮੈਂ ਕਿਹਾ ਦੱਸਦਾ ਨਹੀਂ।
ਮੇਰੇ ਕੋਲ ਹੈ ਨਹੀਂ ਸੀ ਨਾ, ਦੇਖਦਾ ਹੋਇਆ।
ਨਹੀਂ, ਮੈਂ ਤਾਂ ਖਾਣਾ ਨਹੀਂ, ਬਸ ਬਸ ਬਸ, ਰੋਟੀ ਖਾਣੀ ਆ ਹੁਣ ਇਹਨਾਂ ਤੋਂ।
ਨਹੀਂ, ਕਿੰਨਾ ਕੁ ਅੰਡਾ ਕਿੰਨਾ ਕੁ ਮੰਗਾਇਆ ਸੀ ਜਿਹੜਾ ਵੀ?
ਤਿੰਨ ਕਿਹਾ ਸੀ ਉਹਨੇ।
ਫਿਰ ਤਾਂ ਅੱਖੀ ਮਸਾਂ ਪਹੁੰਚਿਆ
ਇੱਕ ਚੱਕੀ ਬਣਨਾ ਹਜੇ, ਇੱਕ ਹੀ ਇਹਨਾਂ ਕੋਲ ਭਾਂਡਾ ਜਿਹਾ ਉਹ।
ਜਾਂ ਤੱਕ ਨੂੰ ਖਾ ਲਓ, ਮੂੰਹ ਬੰਦ ਮਤਲਬ ਭਾਂ ਥੋੜੀ ਆ।
ਤੂੰ ਚੱਕ ਦੇ ਆਪਦੇ ਹਿਸਾਬ ਨਾਲ ਕੰਮ।
ਹੈ ਲੋ ਨਹੀਂ।
ਬਣਨਾ ਨਹੀਂ ਬਈ। ਆਹੀ
कब होगा?
ਟਾਈਮ ਲੱਗ ਜਾਏਗਾ ਥੋੜਾ। ਟਾਈਮ ਲੱਗੇਗਾ।
ਕਿੰਨਾ ਟਾਈਮ ਬਣਾ ਦੇ ਕੋਈ ਨਹੀਂ।
20 ਮਿੰਟ ਲੱਗੇਗਾ।
ਬਣਾ ਦੋ, ਕੋਈ ਗੱਲ ਨਹੀਂ।
ਬਣੇ ਆਪ ਬਣੇ।
ਰੂਮ ਵੀ ਤਾਂ ਰਾਹ 'ਚ ਰੁਕਾਂਗੇ ਹੀ, ਹੁਣ ਇੱਥੇ ਹੀ ਬਹਿ ਜਾਓ ਫਿਰ।
ਬੈਠेंगे तो ਕਹਿੰਦੇ।
ਨਹੀਂ, ਉਹੀ ਕਹਿੰਦੇ ਵੀ ਫਿਰ 20 ਮਿੰਟ ਜਾਣ ਕੇ ਕਹਿੰਦੇ ਸੀ, ਦੇਖੀ।
ਆਹ ਨਾ ਇੱਕ ਹੋਰ ਲਿਆ ਦੇਣਾ ਦੋ।
ਆ ਸਰ।
ਚੱਲੇ ਆ ਅਸੀਂ ਹੁਣ ਅੱਗੇ ਗੁਲਮਾਰਗ ਤੇ ਚੈੱਕ ਆਊਟ ਕਰਨ ਲੱਗੇ ਆ ਅੰਦਰ, ਤੇ ਗੱਡੀ ਕੇਰਾਂ ਗਰਮ ਗੁਰਮ ਕਰਕੇ, ਜਾਣੀ ਕੇਰਾਂ ਸ਼ੀਸ਼ੇ ਸਾਫ਼ ਕਰਤੇ ਆ, ਤੇ ਬਾਕੀ ਦੇਖਦੇ ਆ ਕਿੱਥੇ ਕੁ ਪਹੁੰਚਿਆ ਕੰਮ ਬਿੱਲ ਦਾ। ਨਿੰਦੀ ਤੇ ਮੰਨਾ ਅੰਦਰ ਹੀ ਆ, ਤੇ ਗੁਲਮਾਰਗ ਤੇ ਅੱਜ ਹੋ ਸਕਦਾ ਡਲ ਝੀਲ, ਜਿਹੜੀ ਆਪਣੀ ਡਲ ਲੇਕ ਆ, ਤੇ ਉਹ ਦੇਖਦੇ ਆ ਫਿਰ। ਬਣੀ ਨਹੀਂ ਗੱਲ
ਸਪੀਕਰ ਚੈੱਕ ਕਰਦੇ ਸੀ ਆਪਾਂ, ਪਸੰਦ ਬੜਾ ਆ ਗਿਆ ਉਹਨੂੰ।
ਹੈ
ਸਪੀਕਰ ਬੜਾ ਪਸੰਦ ਆ ਗਿਆ ਉਹਨਾਂ ਨੂੰ।
ਕਿਆ?
ਬਹੁਤ ਸਾਰੇ ਦੇਖ ਕੇ ਉਹ ਵੀਡੀਓ ਵੀਡੀਓ ਬਣਾ ਕੇ ਹਟੇ।
ਅੱਛਾ।
ਹੈਲੋ। ਉਹਨਾਂ ਨੇ।
ਗੁਲਮਾਰਗ ਨੂੰ ਨਿਕਲ ਪਏ ਆ ਤੇ ਸਿੰਗਲ ਰੋਡ ਆ ਥੋੜ੍ਹਾ ਜਿਹਾ, ਤੇ ਪੂਰਾ ਜਿਵੇਂ ਆਪਾਂ ਕਹਿ ਲਈਏ ਵੀ ਰਿਸਕੀ ਵੀ ਆ, ਪਰ ਜੇ ਆਪਾਂ ਲਿਮਟ 'ਚ ਜਾਂਦੇ ਹਾਂ ਸਪੀਡ ਤੇ ਕੋਈ ਬਾਹਲਾ ਚੱਕਰ ਨਹੀਂ ਹੈਗਾ, ਤੇ ਵਿਊ ਬਣਦਾ ਵਾ। ਤੇ ਪਹਾੜਾਂ 'ਚ ਥੋੜ੍ਹਾ ਜਿਹਾ ਇੱਦਾਂ ਹੀ ਹੁੰਦਾ ਵੀ ਥੋੜ੍ਹਾ ਜਿਹਾ ਧਿਆਨ ਨਾਲ ਜਾਣਾ ਪੈਂਦਾ ਵਾ, ਇੱਕਦਮ ਮੋੜ ਆ ਜਾਂਦੇ ਆ, ਤੇ ਮੂਹਰੇ ਜਦੋਂ ਗੱਡੀ ਆ ਜਾਂਦੀ ਆ ਉਦੋਂ ਫਿਰ ਧਿਆਨ ਨਾਲ ਲੰਘਾਉਣਾ ਪੈਂਦਾ, ਤੇ ਬਾਕੀ ਕੋਈ ਬਾਹਲਾ ਚੱਕਰ ਨਹੀਂ ਹੈਗਾ। ਇੱਧਰਲੇ ਭੇਤੀ ਹੁੰਦੇ ਆ, ਥੋੜ੍ਹੇ ਜਿਹੇ ਤੇਜ਼ੀ ਨਾਲ ਚਲਾਉਂਦੇ ਆ ਗੱਡੀ ਆਪਣੇ ਨਾਲੋਂ।
ਗੁਲਮਾਰਗ ਤੋਂ ਅਸੀਂ 6 ਕਿਲੋਮੀਟਰ ਹੁਣ ਪਿੱਛੇ ਖੜ੍ਹੇ ਆ। ਲੋਕੇਸ਼ਨ ਤਕੜੀ ਆ ਪੂਰੀ ਇਹ ਵੀ, ਤੇ ਵਿਊ ਬਣਦਾ ਪੂਰਾ। ਤੇ ਬਾਕੀ ਲੱਗੇ ਸੀ ਦਮ ਜਿਹਾ ਲੈਣ, ਘੁੰਮਣ ਘੇਰੀਆਂ ਜਿਹੀਆਂ ਕਾਫੀ ਆ, ਤੇ ਨਿੰਦੀ ਕਹਿੰਦਾ ਕਿਹੜਾ 2 ਕੁ ਮਿੰਟ ਰੋਕ ਲੈਣਾ ਸੀਗਾ। ਤੇ ਬਾਕੀ ਕਰਦੇ ਆ ਫੋਟੋ ਫਾਟੋ ਇੱਥੇ ਹੁਣ। ਤੇ ਬਾਕੀ ਲੋਕੇਸ਼ਨ ਸੈੱਟ ਆ ਪੂਰੀ। ਫੋਟੋ ਸ਼ੂਟ ਹੋ ਗਿਆ ਸ਼ੁਰੂ ਇੱਥੋਂ, ਤੇ ਲੋਕੇਸ਼ਨ ਪੂਰੀ ਤਗੜੀ ਆ। ਹਵਾ ਪੂਰੀ ਆਉਂਦੀ ਆ ਨਜ਼ਾਰੇਦਾਰ ਨਾ। ਹਵਾ ਦੇ ਤੂੰ ਸੈੱਟ ਕਿੰਨੀ ਆ। ਨਹੀਂ, ਪੂਰਾ ਸੈੱਟ ਆ ਕੰਮ। ਲਓ ਜੀ, ਪਹੁੰਚ ਗਏ ਆਪਾਂ ਗੁਲਮਾਰਗ ਤੇ ਐਂਟਰੀ ਹੋ ਚੱਲੀ ਆ। ਇੱਥੋਂ ਆਪਾਂ ਖੱਬੇ ਨੂੰ ਮੁੜ ਜਾਣਾ ਥੱਲੇ ਨੂੰ ਪਾਰਕਿੰਗ ਲਈ, ਤੇ ਟੈਕਸੀ ਗੱਡੀ ਜ਼ਿਆਦਾਤਰ ਇੱਥੇ ਹੀ ਰੁਕ ਜਾਂਦੀ ਆ ਕੇ, ਤੇ ਪਰ ਅਗਾਂਹ ਵੀ ਆਪਾਂ ਜਾ ਸਕਦੇ ਆ। ਤੇ ਆ ਸਾਰਾ ਏਰੀਆ ਬਸ ਘੁੰਮਣ ਫਿਰਨ ਲਈ ਆ।
ਦਿਖਾ ਦੇ ਪਰਚੀ ਨੂੰ।
ਨਵੀਂ ਦਊਗਾ ਉਹਨਾਂ ਦੇ।
ਦਿਖਾ ਤਾਂ ਦੇ ਪਹਿਲਾਂ।
ਪਹਿਲਾਂ ਨਹੀਂ ਚੱਲਣੀ ਉਹ। ਆ ਗਿਆ ਗੁਲਮਾਰਗ। ਬਸ ਸਾਰੇ ਇਹੀ ਜਗ੍ਹਾ, ਇੱਥੋਂ ਤੋਂ ਚੱਲ ਪੈਂਦੇ ਆ ਗੱਡੀਆਂ ਗੁੱਡੀਆਂ ਖੜਾਉਣ ਨੂੰ। ਧੁੱਪ ਛਾਂ ਜੀ ਹੋ ਗਈ ਆ ਇੱਥੇ। ਪਾਰਕਿੰਗ ਆ ਗਈ ਉੱਥੇ। ਆ ਗਏ ਵੀ ਮੰਨੇ ਗੁਲਮਾਰਗ। ਓਕੇ ਆ।
ਦੱਸਦਾ।
ਇਹਦੇ ਉੱਤੋਂ ਦੀ ਚੱਲੀਏ ਕਿ ਇੱਧਰ ਦੀ ਚੱਲੀਏ?
ਘੁਮਾ ਦੇ ਆਪਾਂ ਤੇ ਜਦੋਂ ਘੁਮਾਉਣਾ।
ਸੈੱਟ ਆ ਕੰਮ। ਤੇ ਆ ਗਏ ਸੀ ਆਪਣੇ ਗੁਲਮਾਰਗ ਤੋਂ, ਜਾਣੀ ਲੈਣ ਲੱਗੇ ਆ ਗੰਡੋਲਾ ਦੀ ਟਿਕਟ। ਤੇ ਬਾਕੀ ਐਂਟਰੀ ਲੱਗਿਆ ਕਰਨ, ਤੇ ਇਹਦਾ ਪ੍ਰੋਸੈਸ ਆਪਾਂ ਨੂੰ ਪਤਾ ਨਹੀਂ ਅਜੇ ਕਿੱਦਾਂ ਵਾ, ਤੇ ਦੇਖਦੇ ਆ ਅੱਗੇ ਜਾ ਕੇ।
ਉਹ ਲੈਣਾ ਹੀ ਹੈ, ਉਹ ਲੈਣਾ ਹੀ ਹੈ।
ਇੱਥੇ ਹੋਣੀ ਐਂਟਰੀ ਆਪਣੀ।
हमारे पास लाइसेंस है, जैसे कि आपका टिकट स्कैन होगा, हमारा लाइसेंस डिपार्टमेंट ऑफ
Head west, then make a U-turn.
Phase 2 आप आराम से जाओ। और वेदर अच्छा है? बिल्कुल बढ़िया है। यहाँ सर्दी नवंबर के बाद ज़्यादा पड़ती है। नवंबर 20 के बाद फिर स्नो आ जाता है।
ਕੇਬਲ ਕਾਰ। ਤੇ ਟਿਕਟਾਂ ਅਸੀਂ ਕਰ ਲਈਆਂ ਬੁੱਕ ਤੇ ਕਾਫੀ ਚੱਕਰ ਪੈਂਦਾ ਉਹਦਾ। ਚੱਲੇ ਹੁਣ ਗੰਡੋਲਾ ਤੇ। ਐਵੇਂ ਮਨ ਦੀਂਦਾ ਮੂਹਰੇ ਵੀ ਇੱਥੇ ਆਊਗੀ ਅਜੇ ਤਾਂ ਵੇਟ ਕਰਨੀ ਪੈਣੀ। ਇਹੀ ਹੁੰਦੀ ਆ, ਭੱਜਦੀਆਂ ਹੁੰਦੀਆਂ। ਇਹਨੂੰ ਗੰਡੋਲਾ ਕਹਿੰਦੇ ਆ। ਜਗ੍ਹਾ ਕਿਹੜੀ ਆ ਉਹ ਜਿੱਥੇ ਜਾਣਾ ਨੇ? ਉਹ ਫੇਸ ਹੀ ਆ ਉਹਦਾ ਤਾਂ ਨਾ। ਬਹਿ ਜਾ ਬਸ।
ਐਸੇ ਤੋਂ ਚੜ੍ਹੇ ਸੀ ਉੱਥੇ ਨੂੰ, ਨੈਣਾ ਦੇਵੀ ਗਏ ਸੀ।
ਨਹੀਂ, ਹੁਣ ਆਪਣੀ ਜਿਹੜੀ ਜੀ ਲੋਕੇਸ਼ਨ 14000 ਫੁੱਟ ਤੇ ਆ ਜਾਣੀ।
ਤਾਂ ਚੱਕ ਦੇ ਸ਼ੀਸ਼ੇ ਨੇ, ਹਵਾ ਬਾਹਲੀ ਵੱਜੀ।
ਇੱਧਰਲਾ ਸਹੀ ਆ।
ਇੱਕ ਖੋਲ ਦੇ ਜਾਂ ਉਹ ਵੀ ਬੰਦ ਕਰ ਦੇ ਬਾਈ।
ਹੁਣ ਹਵਾ ਹਵਾ ਆਊਗੀ, ਚੈੱਕ ਕਰਨਾ ਫਿਰ ਚੱਕ ਲਈ ਦੇਖ ਕੇ।
ਇਹ ਭੱਜਦੀ ਇਹੀ ਸਿੱਟਦੀਆਂ ਹੁੰਦੀਆਂ ਨੇ, ਜਦੋਂ ਖਰਾਬ ਜਿਹੇ ਹੋ ਜਾਂਦੀਆਂ, ਲਾਹ ਲਾਹ ਸਿੱਟਦੀਆਂ ਜਦੋਂ। ਮੈਂ ਤਾਂ ਲੱਗਦਾ ਮਿੰਟ ਹੀ ਲਾਉਣਾ ਇਹਨੇ। ਅੱਛਾ, ਕੇਰਾਂ ਆਪਾਂ ਇੱਥੇ ਘੁੰਮਣਾ ਵਾ ਜਾਂ ਮੁੜਦੇ ਹੋਏ ਘੁੰਮ ਲਾਂਗੇ, ਹਨਾ?
ਮੁੜੋ ਇੱਕ ਫੇਜ਼ 1 ਤੇ।
ਨਹੀਂ, ਉਹ ਕਹਿੰਦਾ ਪਹਿਲਾਂ ਫੇਜ਼ 2 ਤੇ ਜਾ ਵੜੋ।
ਫਿਰ 2 ਤੇ, ਫਿਰ ਫੇਜ਼ 1 ਤੇ।
ਆਹੋ, ਉੱਥੇ ਤਾਂ ਆਪਾਂ ਉਤਰ ਹੀ ਜਾਣਾ।
ਉੱਥੇ ਉਤਾਰਨਗੇ ਆਪਾਂ ਨੂੰ ਫੇਜ਼ 1 ਤੇ ਕੇਰਾਂ।
ਕੰਮ ਪੂਰਾ ਸੈੱਟ ਆ। ਇਹ ਹੈਗਾ ਸ਼ਾਰਟਕਟ ਹੈ ਨਾ। ਮੈਨੂੰ ਤਾਂ ਲੱਗਦਾ ਵੀ ਆਪਾਂ ਠੰਡ 'ਚ ਪੰਗਾ ਲੈ ਲੈਣਾ ਉੱਥੇ, ਤੇਰਾ ਤਾਂ ਜਾਕਟ ਹੀ ਚੱਕ ਲਿਆ ਤੂੰ ਤਾਂ। ਪਰ ਉਹ ਕਹਿੰਦਾ ਠੀਕ ਆ ਆਪਣਾ।
ਨਹੀਂ, ਇਦਾਂ ਨਹੀਂ ਕਹਿੰਦੇ।
ਹੋਊ, 100% ਹੋਊ।
ਨਹੀਂ, ਉਹ ਕਹਿੰਦਾ ਚੱਲ ਜੂਗਾ, ਕੋਈ ਖਾਸ ਨਹੀਂ ਹਜੇ ਕਹਿੰਦਾ ਉਹ।
ਹੁਣ ਆਂਡੇ ਵੀ ਖਾਧੇ ਆ।
ਮੀਂਹ ਵੀ ਆ ਜਾਣੇ ਆ।
ਬਾਕੀ ਤੂੰ ਗਰਮੀ ਵੀ ਥੋੜ੍ਹੀ ਜ਼ਿਆਦਾ ਮੰਨਦਾ ਵਾ।
ਫਰਕ ਤਾਂ ਪੈਂਦਾ ਹੀ ਆ।
ਹੈਂ?
ਫਰਕ ਤਾਂ ਪੈਣਾ ਹੀ ਆ। ਤੇ ਦੋ ਅੰਡੇ ਬ੍ਰੇਕਫਾਸਟ 'ਚ ਖਾ ਲਏ, ਮੈਂ ਕਿਹਾ ਮੈਂ ਉੱਠ ਕੇ ਠੰਡੇ ਮੁਲਕ ਜਾਣਾ।
ਵਿਊ ਤਾਂ ਤਕੜਾ ਬਣਦਾ ਹਨਾ।
ਬਣੀ ਜਾਣਾ ਇਹ ਤਾਂ।
ਇਹ ਆ ਗਏ ਢਲਾਣਾਂ ਤੇ ਘਰ ਜਿਹੜੇ ਕੱਚੇ ਘਰ ਆ ਜਿਹੜੇ ਆਪਣੇ ਜਿੱਦਾਂ ਹੁੰਦੇ ਸੀ। ਤੇ ਘਾਹ ਹਰਾ ਹੋਇਆ ਉੱਤੋਂ ਦਿਖਦੇ ਨਹੀਂ ਉਵੇਂ, ਜਿਹਦੀ ਮਿੱਟੀ ਚੰਗੀ ਹੈ ਤੇ ਘਾਹ ਹਰਾ ਹੋਇਆ ਵਧੀਆ।
ਘੋੜਿਆਂ ਵਾਲੇ ਆ।
ਨਹੀਂ, ਹੁਣ ਚੱਕਤਾ ਕੰਮ ਕਿ ਨਹੀਂ, ਉਹ ਪਰਲੀ ਪਹਾੜੀ ਤੋਂ ਵੀ ਜਾਣੀ ਉੱਪਰ ਹੋ ਗਿਆ ਕੰਮ।
ਸੈੱਟ ਆ ਕੰਮ, ਇੱਥੇ ਆ ਗਈ ਧੁੱਪ।
ਚਮਕ ਜੀ ਬਾਹਲੀ ਹੁੰਦੀ ਹੈ ਨਾ, ਚਮਕ ਜੀ ਬਾਹਲੀ ਹੁੰਦੀ ਹੈ। ਦੂਜਾ ਫੇਸ ਕਿੱਥੇ ਬਾਹਰ ਨਿਕਲਦਾ?
ਉੱਤਰ ਆਏ ਆਪਾਂ, ਇੱਧਰ ਆਉਣੀ ਆਊਟ ਆਇਆ ਤੇ ਐਗਜ਼ੈਕਟ। ਨਹੀਂ, ਫੇਸ ਆਪਾਂ ਸਿੱਧਾ ਹੀ ਜਾਣਾ ਵਾ।
ਨਹੀਂ, ਨਾਲ ਨਾਲ ਹੀ ਜਾਂਦਾ ਵਾ।
ਉਹ ਉੱਥੇ ਦੇ ਉੱਤਰ ਕੇ ਆ ਫੇਸ 2 ਉਹਦੇ।
ਐਵੇਂ ਨਹੀਂ ਜਾਂਦਾ।
ਪੁੱਛਦਾ ਦੇ। ਵਿਊ ਪੂਰਾ ਤਗੜਾ ਤੇ ਯਾਨੀ ਹਵਾ ਦਾ ਵੀ ਆਨੰਦ ਆਉਂਦਾ ਪੂਰਾ। ਤੇ ਫੇਸ 2 ਤੇ ਇਦੋਂ ਅੱਗੇ ਜਾਣਾ ਵਾ। ਇਹ ਫੇਸ 1 ਆ ਗਿਆ ਆਪਣਾ ਤੇ ਪੂਰਾ ਨਜ਼ਾਰਾ ਜਾਣੀ। ਉੱਥੋਂ ਆਏ ਆਪਾਂ। ਬਹੁਤ ਹਾਈਟ ਤੇ ਆ ਹਜੇ, ਜਾਣੀ ਘੱਟ ਤੇ ਆਏ ਆ ਆਪਾਂ। ਤੇ ਅਗਲਾ ਫੇਸ ਉੱਚਾ ਇਹਦੇ ਨਾਲੋਂ ਵੀ। ਤੇ ਚਰਾਂਦਾ ਜਾਣੀ ਇੱਧਰ ਤੇ ਬਾਕੀ ਆਹ ਘੁੰਮਣ ਵਾਲੇ ਆ ਜਿਹੜੇ ਬਣਾਏ ਆ ਆਪਣੇ ਘੁੰਮਣ ਲਈ ਸਪੌਟ ਜੇ। ਤੇ ਉਧਰ ਰਾਈਡ ਕਰਦੇ ਆ ਘੋੜਿਆਂ ਦੀ। ਪੂਰਾ ਨਜ਼ਾਰਾ ਜਾਣੀ ਵਿਊ ਦਾ ਜਾਣੀ ਕੋਈ ਅੰਤ ਨਹੀਂ ਆਪਾਂ ਕਹਿ ਸਕਦੇ। ਤੇ ਲੋਕੇਸ਼ਨ ਤਕੜੀ ਆ ਪੂਰੀ, ਜਿੰਨੀ ਕਹਿ ਲਈਏ। ਤੇ ਨਿੰਦੀ ਵੀ ਕੰਮ ਖਿੱਚੀ ਫਿਰਦਾ ਵਾ ਵੀਡੀਓ ਵਾਲਾ। ਇਹ ਦੇਸੀ ਦੇਸੀ ਟੇਸਟ ਆ ਜਿਹੜਾ, ਇਹ ਤਾਂ ਜ਼ਰੂਰੀ ਆ, ਹੈਂ?
ਬਾਈ, ਇੱਕ ਮੈਨੂੰ ਨਾ ਛੋਲੇ ਦੇ ਵਿੱਚ ਉਹ ਆ ਛੋਲਾ, ਗੰਢਾ। ਛੋਲੇ
छोले भी अलग देता है।
ਬਸ ਇੱਕ ਗੰਢਾ ਅੱਡ ਦੇ ਦਿਓ। ਓਕੇ। ਐਕਸਪੀਰੀਅੰਸ ਦੇ ਦਿਓ ਬਾਈ। ਹਾਂ, ਅੱਧਾ ਪਾ ਦੇ, ਅੱਧਾ ਥੋੜਾ ਪਾ ਦੇ ਮੈਨੂੰ।
क्योंकि बाहर से आया है।
बिहार से? कहना बाहर से आया है, बिहार से आया हूँ, बिहार से। हाँ, बिहार से।
आप तो नहीं हो सकता।
नहीं, ये पंजाब से है।
हो सकता है कश्मीर से भी हो, क्या भरोसा।
कहाँ से? कश्मीर से। अच्छा। पर बिहार से नहीं है भैया। बस भैया, बस।
जो सरदार लोग होता है ना, हम कभी कभार इधर करते हैं ना आपस में मजाक वगैरह, सरदार लोग के सामने नहीं करता। सरदार लोग के सामने डरता है करने के। हाँ, क्योंकि जो सरदार लोग है ना, हमारा नेबर भी बहुत है कश्मीर में भी।
ਛੱਟਾਂ ਦੇਖੀ ਹੁਣ ਕੀ ਕਰਦਾ ਸਾਰਾ, ਕਹਿੰਦਾ ਮੈਨੂੰ ਜ਼ਿਆਦਾ ਚਾਹੀਦਾ, ਮੈਨੂੰ ਜ਼ਿਆਦਾ ਚਾਹੀਦਾ।
ਪਾਣੀ ਲੈ ਲਾ। ਪਾਣੀ ਨਹੀਂ ਚਾਹੀਦਾ, ਪਾ ਬਣਾ ਸਕਦਾ ਪਤਾ।
ਗਲਾਸ ਦੇ ਥੱਲੇ।
ਇੱਕ ਇੱਕ ਹੋਰ ਬਣਾਦਾ ਹੁਣ, ਚਨਾ ਮਸਾਲਾ ਬਣੂਗਾ ਹੁਣ। ਚੱਲੇ ਆ ਦੂਜੇ ਫੇਸ ਤੇ ਹੁਣ ਅੱਗੇ। ਲੋਡ ਕਰ ਲਏ ਆ ਆਪਣੇ ਕੋਨ ਜੇ ਕੱਲੇ ਕਾਲੇ ਛੋਲਿਆਂ ਨਾਲ। ਆਹ ਕ੍ਰਾਸ ਦੇ ਲੈ, ਕ੍ਰਾਸ ਛੋਟਾ ਜਿਹਾ। ਕਿੱਧਰ ਹੈ ਜੱਟ? 14,000 ਫੁੱਟ ਤੇ ਦੇਖ ਸਕਦੇ ਆ ਕਿੱਦਾਂ ਦਾ ਵਿਊ ਬਣਦਾ। ਤੇ ਉਹ ਸਾਹਮਣੇ ਬਰਫ਼ ਦੀਂਹਦੀ ਹੈ ਪਹਾੜਾਂ ਤੇ ਥੋੜ੍ਹੀ ਥੋੜ੍ਹੀ, ਤੇ ਆਹ ਬੱਦਲ ਥੱਲੇ ਰਹਿ ਗਿਆ ਇੱਧਰ, ਜਿੱਧਰੋਂ ਆਏ ਆ ਇੱਧਰੋਂ ਥੱਲੇ, ਤੇ ਬੱਦਲ ਐਂ ਲੱਗਦੇ ਜਿਵੇਂ ਤਾਂਹ ਨੂੰ ਚੜ੍ਹਦੇ ਹੁੰਦੇ। ਤੇ ਉਹ ਸਾਹਮਣੇ ਪਈ ਆ ਬਰਫ਼ ਥੋੜ੍ਹੀ ਥੋੜ੍ਹੀ, ਇਹ ਵਿੱਚ ਫਸੀ ਜੇ ਪਈ ਆ, ਜਿੱਥੇ ਧੁੱਪ ਨਹੀਂ ਕੰਮ ਕਰਦੀ ਤੇ ਪਈ ਆ ਪੂਰੀ। ਤੇ ਇਹ ਤੋਂ ਬਾਅਦ ਬਸ ਆਹ ਪਹਾੜੀਆਂ ਹੈਗੀਆਂ, ਟੁੱਟ ਭੱਜ ਜਿਹੀ ਪਈ ਆ ਤਾਂਹ ਨੂੰ ਸਾਰੀ।